ਹਾਦਸੇ ਹਮੇਸ਼ਾ ਸਾਡੀ ਅਣਗਹਿਲੀ ਦੇ ਕਾਰਨ ਹੁੰਦੇ ਨੇ। ਅਸੀਂ ਹਾਦਸਿਆਂ ਦੇ ਵਿੱਚ ਅਕਸਰ ਜਦੋਂ ਘਿਰ ਜਾਂਦੇ ਹਾਂ ਤਾਂ ਫਿਰ ਉਦੋਂ ਸਾਨੂੰ ਉਹ ਅਣਗਹਿਲੀਆਂ ਸਾਹਮਣੇ ਆਉਂਦੀਆਂ ਨੇ। ਹੁਣ ਗੱਲ ਕਰਾਂਗੇ ਕਿ ਇਸ ਵੇਲੇ ਰਿਮਟ ਯੂਨੀਵਰਸਿਟੀ ਦੇ ਵਿੱਚ ਜੋ ਵੱਡਾ ਹਾਦਸਾ ਵਾਪਰਿਆ, ਉਸ ਦੇ ਵਿੱਚ ਇੱਕ ਲੜਕੀ ਦੀ ਜਾਨ ਚਲੀ ਗਈ ਹੈ। ਇਹ ਲੜਕੀ ਉਸ ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀਅਨ ਵਜੋਂ ਆਪਣੀਆਂ ਸੇਵਾਵਾਂ ਦੇ ਰਹੀ ਸੀ। ਦੱਸਿਆ ਗਿਆ ਕਿ ਇੱਕ ਉਸਾਰੀ ਅਧੀਨ ਬਿਲਡਿੰਗ ਦੇ ਵਿੱਚੋਂ ਸ਼ਟਰਿੰਗ ਦੇ ਵਿੱਚੋਂ ਇੱਕ ਪਲੇਟ ਉਸਦੇ ਸਿਰ ਦੇ ਵਿੱਚ ਲੱਗਦੀ ਹੈ ਤੇ ਉਹ ਮੌਕੇ ਤੇ ਜ਼ਖਮੀ ਹੁੰਦੀ ਹੈ। ਉਸ ਨੂੰ ਆਪਣੀ ਹੀ ਯੂਨੀਵਰਸਿਟੀ ਦੇ ਵਿੱਚ ਬਣੀ ਹੋਈ ਇੱਕ ਡਿਸਪੈਂਸਰੀ ਦੇ ਵਿੱਚ ਤਿੰਨ ਘੰਟਿਆਂ ਤੱਕ ਰੱਖਿਆ ਜਾਂਦਾ ਹੈ। ਬਾਅਦ ਵਿੱਚ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਇਹ ਦੋਸ਼ ਲਗਾਇਆ ਗਿਆ ਕਿ ਇਹ ਸਾਰੇ ਦਾ ਸਾਰਾ ਮਾਮਲਾ ਯੂਨੀਵਰਸਿਟੀ ਦੀ ਅਣਗਹਿਲੀ ਕਾਰਨ ਵਾਪਰਿਆ। ਯੂਨੀਵਰਸਿਟੀ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਮਾਪਿਆਂ ਵੱਲੋਂ ਲਗਾਏ ਗਏ ਨੇ। ਕਿਹਾ ਗਿਆ ਕਿ ਜਦੋਂ ਪੀਜੀਆਈ ਰੈਫਰ ਕੀਤਾ ਗਿਆ ਸੀ ਤਾਂ ਉਸ ਵੇਲੇ ਵੀ ਐਂਬੂਲੈਂਸ ਦੇ ਵਿੱਚ ਮਾਪਿਆਂ ਨੂੰ ਬੈਠਣ ਨਹੀਂ ਦਿੱਤਾ ਗਿਆ। ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਹੁਣ ਪੈਸੇ ਦੀ ਧੌਂਸ ਵਿਖਾ ਕੇ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਲਈ ਵੀ ਦਬਾਅ ਬਣਾਇਆ ਜਾ ਰਿਹਾ ਹੈ। ਇਸ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਜਿਹੜੀ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਬਣੀ ਹੋਈ ਹੈ, ਮਾਪਿਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਲੜਕੀ ਨੂੰ ਸਰਹੰਦ ਦੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਸਕਦਾ ਸੀ, ਪਰ ਤਿੰਨ ਘੰਟੇ ਤੱਕ ਕਿਹੜੀ ਫਸਟ ਏਡ ਹੈ ਜੋ ਦਿੱਤੀ ਜਾ ਰਹੀ ਸੀ? ਤਿੰਨ ਘੰਟੇ ਤੱਕ ਬੱਚੀ ਨੂੰ ਆਪਣੀ ਹੀ ਯੂਨੀਵਰਸਿਟੀ ਦੀ ਇੱਕ ਬਣਾਈ ਗਈ ਡਿਸਪੈਂਸਰੀ ਦੇ ਵਿੱਚ ਰੱਖਿਆ ਗਿਆ, ਜਿਸ ਤੇ ਉਸ ਦਾ ਇਲਾਜ ਕਰਦੇ ਰਹੇ, ਪਰ ਜਦੋਂ ਗੱਲ ਵੱਸੋਂ ਬਾਹਰ ਹੋ ਗਈ ਤਾਂ ਉਸ ਨੂੰ ਪੀਜੀਆਈ ਲਿਜਾਇਆ ਗਿਆ, ਜਿੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਮਾਪਿਆਂ ਨੇ ਇਸ ਦੇ ਵਿੱਚ ਸਾਫ਼-ਸਾਫ਼ ਇਲਜ਼ਾਮ ਯੂਨੀਵਰਸਿਟੀ ਦੇ ਪ੍ਰਬੰਧਕਾਂ ਤੇ ਲਗਾਏ ਨੇ ਔਰ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੇਰੀ ਭੈਣ ਲੱਗਦੀ ਸੀਗੀ ਜੀ, ਜਿਨ੍ਹਾਂ ਦੀ ਡੈਥ ਹੋਈ ਆ।
ਕੀ ਨਾਮ ਸੀ?
ਤੇ ਅਮਨਦੀਪ ਅਮਨਦੀਪ ਦੀਪ ਸੀਗਾ ਨਾਮ ਜੀ ਉਹਦਾ। ਤੇ ਮੈਨੂੰ ਭੈਣ ਦੀ ਕਾਲ ਗਈ, ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਵੀ ਅਮਨ ਦੇ ਸੱਟ ਲੱਗੀ ਪੈਰ ਤੇ ਥੋੜ੍ਹੀ ਜਿਹੀ। ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ, ਠੀਕ ਹੈ ਜੀ। ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ, ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ, ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਾ ਜੀ। ਕਹਿੰਦੇ ਇੱਕ ਮਿੰਟ ਖੜ੍ਹ ਜਾਓ ਬਸ ਬਾਹਰ, ਕੋਈ ਨਾ ਮਿਲਾਉਂਦੇ ਆ। ਤੇ ਫਿਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ, ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ। ਤੇ ਸਾਨੂੰ ਕਹਿੰਦੇ ਵੀ ਥੋੜ੍ਹੀ ਤੋਂ ਬਹੁਤੀ ਉਹ ਸੱਟ ਲੱਗੀ ਹੋਈ ਆ। ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ ਤਿੰਨ ਘੰਟੇ ਜੀ ਇਹ ਟਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ। ਇਹਨਾਂ ਦਾ ਰਿਸਰਚ ਕੇਂਦਰ ਆ ਉਹ, ਠੀਕ ਆ ਜੀ, ਕੋਈ ਬੜਾ ਹਸਪੀਟਲ ਨਹੀਂ ਗਾ ਅੰਦਰ। ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ, ਦੇਖੋ ਨਲਾਇਕੀ ਕਿੱਡੀ ਬੜੀ ਆ। ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਦਸਾ ਹੋ ਚੁੱਕਿਆ। ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਸਟ ਏਡ ਦਿੰਦੇ, ਫਸਟ ਏਡ ਨੂੰ ਤਿੰਨ ਘੰਟੇ ਥੋੜ੍ਹੋ ਲੱਗਦੇ ਹੁੰਦੇ ਨੇ। ਫਟਾਫਟ ਤੁਸੀਂ ਅੱਗੇ ਰੈਫਰ ਕਰੋ, ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ 'ਚ ਕਿਸੇ 'ਚ, ਠੀਕ ਹੈ ਜੀ। ਫਿਰ ਐਂਡ ਤੇ ਜੀ ਤਿੰਨ ਘੰਟਿਆਂ ਬਾਅਦ ਕਹਿੰਦੇ ਜੀ ਪੀਜੀਆਈ।
ਰੈਫਰ ਕਰਤਾ ਤੁਹਾਨੂੰ। ਪੀਜੀਆਈ ਪਹੁੰਚ ਗਏ, ਗੇਟਾਂ ਦੇ ਉੱਪਰ ਮੂਹਰੇ ਆ ਗਏ ਡਾਕਟਰ, ਉਹਨਾਂ ਨੇ ਜਦ ਦੇਖਿਆ ਉਹ ਕਹਿੰਦੇ ਜੀ ਇਹਦਾ ਡੈਥ ਆ। ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰ ਦੱਸਤਾ ਜੀ, ਇਹ ਤਾਂ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ।
ਮ੍ਰਿਤਕ ਲੜਕੀ ਦੀ ਪਛਾਣ ਅਮਨਦੀਪ ਕੌਰ ਵਜੋਂ ਹੋਈ ਹੈ, ਜੋ ਇਸ ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀਅਨ ਵਜੋਂ ਆਪਣੀਆਂ ਸੇਵਾਵਾਂ ਦੇ ਰਹੀ ਸੀ। ਦੱਸਿਆ ਗਿਆ ਕਿ ਅਮਨਦੀਪ ਕੌਰ ਦੇ ਪਿਤਾ ਵੀ ਦੇਸ਼ ਦੇ ਲਈ ਸ਼ਹੀਦ ਹੋਏ ਸਨ। ਇੱਕ ਸ਼ਹੀਦ ਦੀ ਪੁੱਤਰੀ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ ਔਰ ਪ੍ਰਬੰਧਕੀ ਸਟਾਫ ਜੋ ਯੂਨੀਵਰਸਿਟੀ ਦਾ ਹੈ, ਉਸ ਦੀ ਗਲਤੀ ਦਾ ਵੱਡਾ ਖਮਿਆਜ਼ਾ ਇਸ ਦੇ ਪਰਿਵਾਰ ਨੂੰ ਭੁਗਤਣਾ ਪੈ ਰਿਹਾ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.